ਸਤਨਾਮ ਸ੍ਰੀ ਵਾਹਿਗੁਰੂ ਸਾਰੇ ਪੂਜੀ ਰਾਮ ਕਨਸਰੀ ਬਾਣੀ ਅਗਤ ਕਬੀਰ ਜੀ ਕੀ ਇਕ ਓਅੰਕਾਰ ਸਤਿਗੁਰ ਪ੍ਰਸਾਦ ਸਦਗ ਸਨੰਦ ਮਹੇਸ ਸੁਨਾਤਾ ਸੇਖਨਾ ਤੇਰੋ ਮਰਮਾ ਜਨਨ ਸੰਤ ਸੁਨਾਣਾ ਮੈਂ ਯਿਸੂ ਸੁਨਾਣਾ ਸੇਖਣਾ ਤੇਰਾ ਮਰਮ ਨਾ ਜਨਾ ਸੰਤ ਸੰਗਤ ਰਾਮ ਨਾਮ ਵਸਾਈ ਰਹਾ ਕਹੁ ਮਾਨਾ ਸਰਨ ਸਮਾਨਾ ਸੁਰ ਤਤ ਨਾ ਤਤ ਨਹੀਂ ਗੁਣ ਜਾਨਾ ਚਾਰ ਬੇਦ ਅਨ ਸਿਮਰਤ ਉਲਨਾ ਕਮਲਾ ਭਤ ਕਮਲਾ ਨਹੀਂ ਜਾਨਾ ਕਹਿ ਕਬੀਰ ਸੋ ਪਰ ਕਹਿ ਨਹੀਂ ਪਗ ਲਗ ਰਾਮ ਰਹਿ ਸਰ ਨਹੀਂ ਕਹਿ ਕਬੀਰ ਸੋ ਪਰ ਮੈਂ ਨਹੀਂ ਪਗ ਲਗ ਰਾਮ ਰਹਿ ਸਰ ਨਹੀਂ वारे तुझी का क़वसा, वारे तुझी की फते।